ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਆ ਇੱਕ ਖਾਸ ਸ਼ਖਸੀਅਤ ਦੇ ਨਾਲ। ਉਹ ਖਾਸ ਸ਼ਖਸੀਅਤ ਨਾ ਕੋਈ ਮੰਤਰੀ ਆ, ਨਾ ਕੋਈ ਵੱਡਾ ਅਫਸਰ ਆ ਤੇ ਨਾ ਕੋਈ ਉਹ ਸਿੰਗਰ ਆ। ਉਹ ਆ ਤੁਹਾਡੇ ਵਾਂਗੂ ਤੇ ਸਾਡੇ ਵਾਂਗੂ ਇੱਕ ਆਮ ਜਿਹਾ ਇਨਸਾਨ। I T sector ਨੂੰ ਛੱਡ ਕੇ ਇੱਕ ਵਧੀਆ ਕੰਪਨੀ ਦੇ ਵਿੱਚ ਨੌਕਰੀ ਕਰਦਾ ਸੀਗਾ ਤੇ ਉਸਨੇ ਕੀਤਾ ਖੇਤੀਬਾੜੀ ਦਾ ਧੰਦਾ ਸ਼ੁਰੂ, ਤੇ ਉਹਦੀ ਕਣਕ ਦੀ, ਉਹਦੇ ਚੌਲਾਂ ਦੀ, ਹਲਦੀ ਦੀ ਇੰਨੀ ਮੰਗ ਆ, ਕਈ ਕਈ ਮਹੀਨੇ ਪਹਿਲਾਂ ਲੋਕਾਂ ਨੂੰ ਉਹਦੀ ਬੁਕਿੰਗ ਕਰਾਉਣੀ ਪੈਂਦੀ ਆ। ਬੁਕਿੰਗ ਵੀ ਇਸ ਤਰ੍ਹਾਂ ਹੁੰਦੀ ਆ ਕਿ ਕਈ ਵਾਰ ਲੋਕਾਂ ਨੂੰ ਉਹ ਕਣਕ ਤੇ ਚੌਲ ਨਹੀਂ ਮਿਲਦੇ। ਤੇ ਇਸ ਕਰਕੇ ਹੁਣ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਪਹੁੰਚੇ ਆ ਟਾਂਡਾ ਹੁਸ਼ਿਆਰਪੁਰ ਦੇ ਪਿੰਡ ਦੇ ਪਿੰਡ ਹਰਸੀ ਪਿੰਡ ਦੇ ਵਿੱਚ, ਜਿੱਥੇ ਸੱਗੀ ਫਾਰਮ ਦੇ ਨਾਂ ਦੇ ਉੱਤੇ ਇਹ ਕੰਮ ਚੱਲਦਾ ਆ। ਕੀ ਕੀ ਹੈ ਇਸ ਫਾਰਮ ਦੇ ਅੰਦਰ ਤੇ ਕੀ ਕੀ ਆ ਇਹਨਾਂ ਦੇ ਪ੍ਰੋਡਕਟਾਂ ਦੀ ਖਾਸੀਅਤ, ਚੱਲਦੇ ਆ ਤੇ ਕਰਦੇ ਆ ਇਹਨਾਂ ਨਾਲ ਗੱਲਬਾਤ। ਆਓ ਜੀ ਚੱਲਦੇ ਆ। ਤੁਸੀਂ ਸਾਡੇ ਨਾਲ ਬਣੇ ਰਹਿਣਾ, ਵੀਡੀਓ ਨੂੰ ਸ਼ੇਅਰ ਵੀ ਕਰਨਾ ਜਲਦੀ ਜਲਦੀ। ਸਤਿ ਸ਼੍ਰੀ ਅਕਾਲ ਸੱਗੀ।
ਸਤਿ ਸ਼੍ਰੀ ਅਕਾਲ ਕੀ ਹਾਲ ਏ?
ਬਹੁਤ ਵਧੀਆ, ਬਹੁਤ ਵਧੀਆ ਜੀ।
ਅੱਜ ਤਾਂ ਭਰਾ ਧਨੌੜੀ ਜਿਹੜੇ ਤੇ ਬੁੱਢੇ ਹੋ ਗਏ ਹੈ।
ਨਹੀਂ ਨਹੀਂ ਭਾਜੀ, ਅਸੀਂ
ਤੁਸੀਂ ਟਾਈਮ ਦਿੱਤਾ ਸੀ ਇੰਨੇ ਚਿਰ ਦਾ, ਹੁਣ ਲੇਟ ਆਏ ਹੋ।
ਮੈਂ ਭਾਈ ਥੋੜੇ ਜਿਹਾ ਸ਼ਡਿਊਲ 'ਚ ਬਿਜੀ ਸੀਗਾ ਤੇ ਮੈਂ ਕਿਹਾ ਆਪਣੇ ਨਾ ਸਾਰੇ ਦਰਸ਼ਕਾਂ ਨੂੰ ਮੈਂ ਤੁਹਾਡੀ ਨਾਲ ਮੁਲਾਕਾਤ ਕਰਾਉਣੀ ਆ ਤੇ ਤੁਹਾਡੇ ਜਿਹੜੇ ਪ੍ਰੋਡਕਟ ਆ ਉਹਨਾਂ ਦੀ ਚਰਚਾ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਧੁੰਮਾਂ ਪਾ ਰਹੇ ਆ, ਉਹ ਬਸ ਉਹ ਸਾਰੇ ਦੱਸਣਾ ਆ।
ਠੀਕ, ਮਿਹਰਬਾਨੀ ਬਾਈ, ਉਹ ਤਾਂ ਕਰਾਂਗੇ, ਪਹਿਲਾਂ ਆਓ ਚਾਹ ਪਾਣੀ ਛਕਦੇ ਹਾਂ, ਫੇਰ ਕਰਦੇ ਹਾਂ।
ਹਾਂਜੀ
ਆਜੋ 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 ਜੀ।
ਚਲੋ ਜੀ, ਜਰੂਰ ਜਰੂਰ ਜੀ।
ਸੋ ਬਾਈ ਤੁਹਾਡਾ ਤੇ ਤੁਹਾਡੀ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਜਿਹੜਾ ਮਿਲਣ ਆਏ ਆ ਤੇ ਨਾਲੇ ਆਪਣੇ ਹੁਨਰ ਨੂੰ ਜਿਹੜਾ ਦਰਸ਼ਕਾਂ ਦੇ ਸਾਹਮਣੇ ਰੱਖਣ ਦਾ ਮੌਕਾ ਦਿੱਤਾ।
ਬਹੁਤ ਤੁਹਾਡਾ ਵੀ ਹਾਂਜੀ
ਤੇ ਸ਼ੁਰੂ ਸ਼ੁਰੂਆਤ ਕਰਦੇ ਚਾਹ ਤੋਂ ਆਪਾਂ, ਚਾਹ ਪੀਂਦੇ ਹਾਂ ਨਾ ਪਹਿਲਾਂ।
ਜਰੂਰ ਜੀ। ਚਾਹ ਪੀਂਦੇ ਆ, ਚਾਹ ਤਾਂ ਸਾਡੀ ਅਸਲ ਖੁਰਾਕ ਆ ਪੰਜਾਬੀਆਂ ਦੀ। ਇਹ ਤੋਂ ਬਗੈਰ ਤਾਂ ਪੰਜਾਬੀ ਕਹਿ ਲਓ, ਚਾਹ ਤਾਂ ਪੰਜਾਬੀ ਨਹੀਂ, ਚਾਹ ਤੋਂ ਬਗੈਰ ਪੰਜਾਬੀ ਨਹੀਂ ਹੈਗੇ।
ਹਾਂਜੀ ਹਾਂਜੀ, ਜ਼ਰੂਰੀ ਆ ਚਾਹ, ਜ਼ਰੂਰੀ ਆ, ਜ਼ਰੂਰੀ ਆ, ਕੋਈ ਵੀ ਕੰਮ ਆ ਚਾਹੇ। ਲਓ
ਤੇ ਡਾਕਟਰ ਤਾਂ ਮਨਾ ਕਰਦੇ ਚਾਹ ਨਹੀਂ ਪੀਣੀ, ਪਰ ਹੁਣ ਕੀ ਕਰੀਏ, ਰਹਿ ਨਹੀਂ ਹੁੰਦਾ, ਕੰਮ ਹੀ ਇਦਾਂ ਦਾ।
ਸਾਡਾ ਹੁਣ ਕੰਮ ਹੀ ਇੱਦਾਂ ਦਾ। ਲਓ ਚਾਹ ਪੀਓ ਜੀ। ਹਾਂਜੀ,
ਜਰੂਰ ਜੀ, thank you. ਤੇ ਆਪਣਾ ਪੂਰਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ।
ਆ ਲਓ ਜੀ। ਹਾਂਜੀ, ਮੇਰਾ ਨਾਮ ਪੂਰਾ ਨਾਮ ਹਰਪ੍ਰੀਤ ਸਿੰਘ ਸੱਗੀ ਹੈ ਜੀ।
ਹਾਂਜੀ, ਹਾਂ ਹਾਂ,
ਸੱਗੀ ਮੇਰੀ ਗੋਤ ਆ ਤੇ ਪਿੰਡ ਸਾਡਾ ਪਿੱਛੋਂ ਕਮਾਲਪੁਰ ਆ।
ਕਮਾਲਪੁਰ ਜਿਹੜਾ ਟਾਂਡੇ ਤੋਂ ਗਿਲਜੀਆਂ ਵਾਲੇ ਪਾਸੇ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਉੱਥੋਂ ਆਪਣੀ ਜਿਹੜੀ ਜ਼ਮੀਨ ਜਿਹੜੀ ਹੈਗੀ ਜਿੱਥੇ ਮੈਂ ਕੰਮ ਕਰਦਾ ਆ, ਉਹ ਲਾਗੇ ਪਿੰਡ ਗਿਲਜੀਆਂ ਪੈਂਦਾ।
ਹੂੰ ਹੂੰ। ਤੇ ਸੱਗੀ ਸਾਹਿਬ, ਇਹ ਮੈਨੂੰ ਇੱਕ ਚੀਜ਼ ਦੱਸੋ ਕਿ ਆਪਾਂ ਕੰਮ ਤਾਂ ਸ਼ੁਰੂ ਕੀਤਾ ਆ, ਅਸੀਂ ਸਾਰਾ ਕੁਝ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਤੇ ਆਪਾਂ ਜ਼ਿਆਦਾ ਵੀ ਨਹੀਂ ਆਪਾਂ ਗੱਲ ਕਰਾਂਗੇ ਕਿਉਂਕਿ ਆਮ ਤੌਰ ਤੇ ਵੀਡੀਓ ਨੂੰ ਥੋੜਾ ਲੋਕੀ ਲੰਬਾ ਖਿੱਚ ਲੈਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਆਪਾਂ ਸ਼ੋਰਟ 'ਚ ਹੀ ਗੱਲ ਕਰਾਂਗੇ ਕਿਉਂਕਿ ਅੱਜ ਕੱਲ ਸਾਰੇ ਹੀ ਬਿਜੀ ਸਰਕਲ ਹੈਗੇ ਆ।
ਜੀ। ਹਾਂਜੀ ਹਾਂਜੀ
ਇਹ ਸ਼ੁਰੂਆਤ I T sector ਤੋਂ ਹੋਈ ਸੀ ਆਪਣੀ?
ਹਾਂਜੀ। ਮੈਂ ਅ, ਜਿਹੜੀ ਆਪਣੀ ਮੇਰੀ ਪੜ੍ਹਾਈ ਆ, M S C I T ਆ, ਉਹਨੂੰ ਕਰਨ ਤੋਂ ਬਾਅਦ ਫਿਰ ਜਿਹੜਾ ਮੈਂ I T ਦੇ ਵਿੱਚ ਹੀ ਨੌਕਰੀ ਕੀਤੀ ਆ।
ਹਾਂਜੀ। ਠੀਕ ਹੈ ਜੀ।
ਸ਼ੁਰੂਆਤ ਮੈਂ ਆਪਣੀ ਕੀਤੀ ਸੀ ਆਧਾਰ ਕਾਰਡ ਪ੍ਰੋਜੈਕਟ ਤੋਂ, ਤੇ ਉਦੋਂ ਹਲੇ ਨਵਾਂ ਨਵਾਂ ਪ੍ਰੋਜੈਕਟ ਆਇਆ ਸੀਗਾ, ਤੇ ਉਹ 'ਚ ਮੈਨੂੰ ਬਤੌਰ ਜਿਹੜਾ ਟੈਕਨੀਕਲ ਇੰਜੀਨੀਅਰ ਜਿਹੜਾ ਮੈਨੂੰ ਅਪਾਇੰਟ ਕੀਤਾ ਸੀ ਜਲੰਧਰ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਸਾਲ ਮੈਂ ਮਤਲਬ ਇਸ ਪ੍ਰੋਜੈਕਟ 'ਚ ਨੌਕਰੀ ਕੀਤੀ ਆ।
ਹਾਂਜੀ।
ਉਸ ਤੋਂ ਬਾਅਦ ਮੈਨੂੰ ਜੁਡੀਸ਼ੀਅਲ ਡਿਪਾਰਟਮੈਂਟ ਜਲੰਧਰ ਦੇ ਵਿੱਚ ਜਿਹੜਾ ਆ ਬਤੌਰ ਅਸਿਸਟੈਂਟ ਮੈਨੂੰ ਨੌਕਰੀ ਮਿਲ ਗਈ ਸੀਗੀ, ਤੇ ਦੋ ਸਾਲ ਮੈਂ ਉੱਥੇ ਸੇਵਾ ਨਿਭਾਈ ਆ।
ਹੂੰ ਹੂੰ।
ਇੱਕ ਸਾਲ ਮੈਂ ਨਿਭਾਈ ਆ ਸ਼੍ਰੀ ਮੁਕਤਸਰ ਸਾਹਿਬ ਵਿੱਚ।
ਤੇ ਇਹ ਸੱਗੀ ਸਾਹਿਬ, ਜਿੱਦਾਂ ਤੁਸੀਂ ਮੈਨੂੰ ਦੱਸਿਆ ਸੀ ਪਹਿਲਾਂ ਵੀ ਕਿ ਜਿਹੜੀ ਇਹ ਤੁਹਾਡੇ ਪ੍ਰੋਡਕਟਾਂ ਦੀ ਸ਼ੁਰੂਆਤ ਆ, ਹਲਦੀ ਦੀ ਸ਼ੁਰੂਆਤ ਆਪਣੇ ਪਿਤਾ ਜੀ ਤੋਂ ਥਰੂ ਹੋਈ ਆ।
ਹਾਂਜੀ ਹਾਂਜੀ ਹਾਂਜੀ। ਜੋ ਡੈਡੀ ਹੁਣੀ ਅ, ਜਦੋਂ ਰਿਟਾਇਰਮੈਂਟ ਹੋਈ ਆ, ਬੈਂਕ ਦੇ ਵਿੱਚ ਆਫੀਸਰ ਸੀਗੇ, ਤੇ ਉਹਨਾਂ ਰਿਟਾਇਰਮੈਂਟ ਤੋਂ ਬਾਅਦ ਉਹ ਬੋਲਦੇ ਸੀ, ਕਹਿੰਦੇ ਮੈਂ ਘਰ ਨਹੀਂ ਬਹਿਣਾ, ਮੇਰਾ ਦਿਲ ਕਰਦਾ ਕਿ ਮੈਂ ਪਿੰਡ ਚੱਲ ਜਾਵਾਂ ਤੇ ਪਿੰਡ ਜਾ ਕੇ ਤਾਂ ਖੇਤੀਬਾੜੀ ਕਰਾਂ, ਕਿਉਂਕਿ ਹਰ ਪੰਜਾਬੀ ਦੇ ਖੂਨ ਦੇ ਵਿੱਚ ਜਿਹੜਾ ਜ਼ਮੀਨ ਦੇ ਨਾਲ ਪਿਆਰ ਜੁੜਿਆ ਹੁੰਦਾ ਆ।
ਹੂੰ ਹੂੰ। ਠੀਕ ਹੈ। ਹਾਂਜੀ। ਤੇ ਭਾਜੀ, ਆਪਣੇ ਜਿਹੜੇ ਪ੍ਰੋਡਕਟ ਆ ਇਹਨਾਂ ਬਾਰੇ ਸਾਨੂੰ ਦੱਸੋ ਤੇ ਬਾਕੀ ਜਿਹੜੇ ਸਾਡੇ ਦਰਸ਼ਕ ਆ ਉਹ ਵੀ ਚਾਹਵਾਨ ਆ।
ਹੂੰ ਅਹ ਰਾਜੇ ਭਾਈ, ਮੈਂ ਇਹ ਸੋਚਦਾ ਸੀ ਵੀ ਪਹਿਲਾਂ ਆਪਾਂ ਗਰਮਾ ਗਰਮ ਚਾਹ ਮੁਕਾਈਏ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵੀ ਤੇ ਤੁਹਾਡੀ ਟੀਮ ਨੂੰ ਤੇ ਦਰਸ਼ਕਾਂ ਨੂੰ ਲੈ ਕੇ ਚੱਲਦੇ ਆ ਆਪਣੇ ਆਫਿਸ ਦੇ ਵਿੱਚ, ਜਿੱਥੇ ਕਿ ਮੈਂ ਘਰ 'ਚ ਬਣਾਇਆ ਹੋਇਆ, ਸਾਰੇ ਪ੍ਰੋਡਕਟ ਉੱਥੇ ਪਏ ਆ, ਆਪਾਂ ਤਫਸੀਲ ਦੇ ਨਾਲ ਉੱਥੇ ਗੱਲ ਕਰਾਂਗੇ ਹਾਂ।
ਚਾਹ ਜੀ। ਹਾਂਜੀ। ਚਲੋ ਫਿਰ ਆਪਾਂ ਚਾਹ ਛਕ ਲੈਂਦੇ ਆ ਤੇ ਫਿਰ ਆਜੋ ਉੱਥੇ ਚੱਲਦੇ ਆ, ਨਾਲ ਬਣੇ ਰਹੋ ਵੀਡੀਓ ਤੇ।
ਹਾਂਜੀ, ਮਿਹਰਬਾਨੀ।
ਸੱਗੀ ਸਾਹਿਬ, ਇਹ ਸਾਰੇ ਪ੍ਰੋਡਕਟ ਜਿਹੜੇ ਤੁਸੀਂ ਆਪਣੇ ਤਿਆਰ ਕੀਤੇ ਹੋਏ ਆ ਤੇ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ ਹਾਂਜੀ, ਜ਼ਰੂਰ ਜੀ। ਤੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਡੀ ਸ਼ੁਰੂਆਤ ਜਿਹੜੀ ਹੋਈ ਸੀ ਸੱਗੀ ਹਲਦੀ ਫਾਰਮ ਦੀ ਹਲਦੀ ਤੋਂ ਹੋਈ ਸੀਗੀ, ਤੇ ਤੁਹਾਨੂੰ ਅੱਜ ਮੈਂ ਪਹਿਲਾਂ ਮੈਂ ਹਲਦੀ ਬਾਰੇ ਦੱਸਦਾ ਹਾਂ।
ਹਾਂਜੀ। ਹਾਂਜੀ।
ਤੇ ਇਹ ਆਪਣਾ ਪ੍ਰੋਡਕਟ ਆ ਜੀ ਹਲਦੀ ਦਾ, ਤੇ ਅੱਧਾ ਅੱਧਾ ਕਿਲੋ ਦਾ ਤਿਆਰ ਕੀਤਾ ਹੋਇਆ।
ਹਾਂਜੀ।
ਇਹ ਸਪੈਸ਼ਲ ਹਲਦੀ ਜਿਹੜੀ ਆ ਦੁੱਧ ਚ ਪਾ ਕੇ ਪੀਣ ਵਾਸਤੇ ਤਿਆਰ ਕੀਤੀ ਆ।
ਹਾਂਜੀ।
ਤੁਸੀਂ ਸਬਜ਼ੀ 'ਚ ਵੀ ਪਾ ਸਕਦੇ ਹੋ, ਪਰ ਇਹ ਸਪੈਸ਼ਲ ਜਿਹੜੀ ਇਹ ਦੁੱਧ ਵਾਸਤੇ ਤਿਆਰ ਕੀਤੀ ਆ, ਕਿਉਂਕਿ ਆਮ ਤੌਰ ਤੇ ਮੰਨਦੇ ਵੀ ਦੁੱਧ 'ਚ ਪਾ ਕੇ ਹਲਦੀ ਪੀਣੀ ਚੰਗੀ ਹੁੰਦੀ ਆ।
ਠੀਕ ਹੈ ਜੀ। ਹਾਂਜੀ।
ਸੋ ਇੱਕ ਸਪੈਸ਼ਲ ਵੈਰਾਈਟੀ ਹੁੰਦੀ ਆ ਇਹ, ਤੇ ਅਸੀਂ ਉਹਦੀ ਪ੍ਰੋਸੈਸਿੰਗ ਕਰਕੇ ਜਿਹੜਾ ਅਸੀਂ ਸੇਲ ਕਰਦੇ ਆ।
ਠੀਕ ਹੈ ਜੀ। ਤੇ ਇਹ ਹਲਦੀ ਮਤਲਬ ਬਿਮਾਰੀਆਂ 'ਚ ਵੀ ਕੰਮ ਆਉਂਦੀ ਆ?
ਬਿਲਕੁਲ ਜੀ ਬਿਲਕੁਲ। ਜਿੱਦਾਂ ਸੱਟ ਚੋਟ ਲੱਗ ਜਾਂਦੀ ਆ ਜਾਂ ਕੋਈ ਹੋਰ ਕੋਈ ਗਲੇ ਦੀ ਦਿੱਕਤ ਹੋ ਜਾਂਦੀ ਆ, ਆਮ ਤੌਰ ਤੇ ਰਿਕਮੈਂਡ ਕਰਦੇ ਡਾਕਟਰ, ਸਾਰੇ ਸਿਆਣੇ ਕਹਿੰਦੇ ਆ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਦੁੱਧ 'ਚ ਹਲਦੀ ਪਾ ਕੇ ਪੀਓ, ਤੇ ਸਪੈਸ਼ਲ ਉਹਦੇ ਵਾਸਤੇ ਤਿਆਰ ਕੀਤੀ ਅਸੀਂ ਹਲਦੀ ਜਿਹੜੀ।
ਹਾਂਜੀ। ਹਾਂਜੀ। ਉਹਦੇ ਵਾਸਤੇ ਪੂਰੀ ਆਰਗੈਨਿਕ ਕਹਿ ਸਕਦੇ ਅਸੀਂ,
ਹਾਂਜੀ, ਹੰਡਰਡ ਪਰਸੈਂਟ ਆਰਗੈਨਿਕ ਸਰਟੀਫਾਈਡ ਆ ਗਵਰਨਮੈਂਟ ਆਫ ਪੰਜਾਬ ਤੋਂ।
ਕੋਈ ਦਵਾਈਆਂ ਦਵਾਈਆਂ ਦਾ ਚੱਕਰ, ਮਤਲਬ ਬਿਨਾਂ ਦਵਾਈਆਂ ਤੋਂ ਅੱਜ ਦੇਖ ਲਓ, ਕੋਈ ਵੀ ਇਦਾਂ ਦਾ ਚੱਕਰ ਨਹੀਂ ਹੈਗਾ।
ਨਹੀਂ ਜੀ, ਕੋਈ ਨਹੀਂ, ਬਿਲਕੁਲ ਨਹੀਂ ਜੀ। ਹਾਂਜੀ
ਤੇ ਹੁਣ ਅਗਲਾ ਜਿਹੜਾ ਪ੍ਰੋਡਕਟ ਆ ਇਹ ਚਾਵਲ ਹੈ ਜੀ।
ਹਾਂਜੀ, ਇਹ ਆਪਣੇ ਕੋਲ ਗਿਆਰਾਂ ਇੱਕੀ ਬਾਸਮਤੀ ਰਾਈਸ ਹੈ ਜੀ, ਤੇ ਇਹ ਵੀ ਸਾਡੇ ਆਪਣੇ ਖੇਤਾਂ ਦੀ ਹੀ ਮਤਲਬ ਜਿਹੜੀ ਤਿਆਰ ਕੀਤੀ ਹੋਈ ਫਸਲ ਆ, ਇਹਨੂੰ ਅਸੀਂ ਪ੍ਰੋਸੈਸ ਕਰਕੇ ਵੇਚਦੇ ਹਾਂ।
ਹਾਂਜੀ। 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 ਤੇ ਇਹ ਚਾਵਲਾਂ ਦੇ ਵਿੱਚ ਕੀ ਖਾਸ ਹੈ ਜੀ?
ਤੇ ਬਾਈ ਜੀ, ਇੱਕ ਤਾਂ ਉਹ ਮੈਂ ਤੁਹਾਨੂੰ ਦੱਸਿਆ ਸੀ ਸ਼ੁਰੂਆਤ ਵੀ ਆਪਣੇ ਖੇਤਾਂ ਦੀ ਹੈਗੇ ਆ, ਇੱਕ ਉੱਥੇ ਦੇ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਆ, ਇੱਕ ਅਸੀਂ ਪੂਰੇ ਮਤਲਬ ਆਰਗੈਨਿਕ ਤਰੀਕੇ ਦੇ ਨਾਲ ਅਸੀਂ ਇਹਨੂੰ ਤਿਆਰ ਕਰੀਦਾ ਆ।
ਹਾਂਜੀ। ਹਾਂਜੀ।
ਇਹਦੇ ਇਨਸੈਕਟੀਸਾਈਡ ਵਗੈਰਾ ਜਾਂ ਕੋਈ ਪੈਸਟੀਸਾਈਡ ਵਗੈਰਾ ਜਾਂ ਕੋਈ ਹਰਬੀਸਾਈਡ ਵਗੈਰਾ ਯੂਜ਼ ਨਹੀਂ ਕਰੀਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਭਾਜੀ ਆਪਣੇ ਆਟਾ?
ਹਾਂਜੀ, ਇਹ ਰਾਜਾ ਜੀ ਹੈਗਾ ਜੀ ਆਪਣਾ ਕੋਲ ਇੱਕ ਬਹੁਤ ਪੁਰਾਣੀ ਕਣਕ ਆ, ਬੰਸੀ ਕਣਕ, ਸਾਡੇ ਬਜ਼ੁਰਗਾਂ ਦੇ ਟਾਈਮ ਦੀ ਹੈਗੀ ਆ।
ਅੱਛਾ ਜੀ।
ਤਕਰੀਬਨ ਪੰਜ ਫੁੱਟ ਤੋਂ ਉੱਪਰ ਇਹਦਾ ਕੱਦ ਹੋ ਜਾਂਦਾ ਆ, ਉੱਤੇ ਕੱਦ ਹੋ ਜਾਂਦਾ ਆ ਕਣਕ ਦਾ।
ਪੰਜ ਫੁੱਟ ਤੋਂ ਕਣਕ ਦਾ।
ਹਾਂਜੀ, ਤੇ ਜੇ ਅਸੀਂ ਵਿੱਚ ਬੰਦਾ ਵੜਿਆ ਕਣਕ 'ਚ ਬੰਦਾ ਦਿਸਦਾ ਨਹੀਂਗਾ ਇੰਨੀ।
ਅੱਛਾ ਜੀ। ਦਿਸਦਾ ਨਹੀਂ।
ਹਾਂਜੀ, ਤੇ ਤਕਰੀਬਨ ਇਹਦਾ ਅੱਠ ਤੋਂ ਨੌ ਕੁਇੰਟਲ ਝਾੜ ਹੁੰਦਾ ਕਿੱਲੇ ਦਾ।
ਕਿੱਲੇ ਦਾ ਅੱਠ ਨੌ ਕੁਆਂਟਲ।
ਹਾਂਜੀ, ਤੇ ਅਸੀਂ ਉਹ ਕਣਕ ਆਪ ਬੀਜੀ ਦੀ ਆਪਣੇ ਖੇਤਾਂ ਦੇ ਵਿੱਚ, ਤੇ ਉਹਨੂੰ ਹੀ ਕਣਕ ਨੂੰ ਜਿਹੜਾ ਪ੍ਰੋਸੈਸ ਕਰਕੇ ਆਟਾ ਅਸੀਂ ਜਿਹੜਾ ਵੇਚੀਦਾ।
ਤੇ ਇਹ ਜਿਹੜੀ ਕਣਕ ਹੈ ਭਾਜੀ, ਇਹ ਆਮ ਘਰਾਂ 'ਚ ਜਿੱਦਾਂ ਸੌਰੀ ਆਪਣੇ ਖੇਤਾਂ ਦੇ ਵਿੱਚ ਮਤਲਬ ਲੋਕ।
ਹਾਂਜੀ ਹਾਂਜੀ, ਇਹ ਦੇਖੋ ਤੁਹਾਨੂੰ ਦੱਸਿਆ ਸੀ ਇਹ ਪੁਰਾਣੀ ਵੈਰਾਈਟੀ ਆ ਤੇ ਆਮ ਤੌਰ ਤੇ ਕਿਸਾਨ ਇਹਨੂੰ ਨਹੀਂ ਬੀਜਦੇ ਕਿਉਂਕਿ ਝਾੜ ਬਹੁਤ ਇਹਦਾ ਘੱਟ ਆ।
ਹਾਂਜੀ ਹਾਂਜੀ
ਤੋਂ ਬਾਕੀ ਮੈਨੂੰ ਮੇਰੀ ਕੋਸ਼ਿਸ਼ ਇਹੀ ਹੈ ਵੀ ਮੈਂ ਥੋੜ੍ਹਾ ਜਿਹਾ ਕਿਸਾਨਾਂ ਨਾਲੋਂ ਹਟ ਕੇ ਕੰਮ ਕਰਾਂ, ਕਿਉਂਕਿ ਬਾਕੀ ਕਿਸਾਨਾਂ 'ਚ ਤੇ ਮੇਰੇ ਕਿਸਾਨਾਂ 'ਚ ਫਿਰ ਫਰਕ ਕੀ ਰਹਿ ਗਿਆ ਨਾ।
ਹਾਂਜੀ।
ਤੇ ਮੇਰੀ ਥੋੜ੍ਹੀ ਜਿਹੀ ਕੋਸ਼ਿਸ਼ ਇਹ ਹੈ ਵੀ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਹੈਗੀਆਂ ਉਹਨਾਂ ਨੂੰ ਬੀਜੀਏ ਤਾਂ ਕਿ ਜਿਹੜੀ ਖਾਣ ਦੇ ਵਿੱਚ ਚੰਗੀਆਂ ਹੈਗੀਆਂ।
ਮਤਲਬ ਸਾਰਾ ਕੁਝ ਤੁਹਾਡਾ ਰਜਿਸਟਰ ਹੋਇਆ ਗਵਰਨਮੈਂਟ ਦੀ ਨਿਗਾਹ 'ਚ, ਕੋਈ ਵੀ ਐਦਾਂ ਦਾ ਕੋਈ ਡਰ ਵਾਲੀ ਗੱਲ ਨਹੀਂ ਕਿ ਕਈ ਲੋਕੀ ਕੁਝ ਕਹਿੰਦੇ ਕੁਝ ਹੋ ਰਿਹਾ ਜੀ, ਕਰਦੇ ਕੁਝ ਹੋ ਰਿਹਾ।
ਹਾਂਜੀ, ਨਹੀਂ ਜੀ, ਪੰਜਾਬ ਐਗਰੋ ਤੋਂ ਸਾਨੂੰ ਸਰਟੀਫਿਕੇਸ਼ਨ ਮਿਲੀ ਹੋਈ ਆ।
ਅੱਛਾ, ਇੱਕ ਚੀਜ਼ ਹੋਰ ਸੀ ਭਾਜੀ, ਇਹ ਭੱਲਾ ਸਾਹਿਬ ਦੀ ਫੋਟੋ ਕਾਹਤੋਂ ਲਾਈ ਉਹ ਨਾਲ?
ਹਾਂਜੀ ਹਾਂਜੀ, ਇਹ ਇੱਕ ਬਹੁਤ ਦਿਲਚਸਪ ਕਿੱਸਾ ਹੈ ਜੀ ਇਹ।
ਹਾਂਜੀ
ਇਹ ਭੁੰਗਾ ਹਰਿਆਣਾ ਦੇ ਵਿੱਚ ਮੈਂ ਗਿਆ ਸੀਗਾ, ਉੱਥੇ ਫੈਪਰੋ ਇੱਕ ਆਰਗੇਨਾਈਜੇਸ਼ਨ ਆ ਕਿਸਾਨਾਂ ਦੀ, ਹੈ ਨਾ ਜੀ, ਜਿੱਥੇ ਕਿਸਾਨਾਂ ਨੇ ਮਿਲ ਕੇ ਆਪਣਾ ਬਣਾਇਆ ਹੋਇਆ, ਤੇ ਉੱਥੇ ਅਸੀਂ haldi ਪ੍ਰੋਸੈਸ ਕਰਾਉਣ ਗਏ ਸੀਗੇ।
ਹੈਗੀ ਆ। ਹਾਂਜੀ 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 ਹਾਂਜੀ
ਤੇ ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਪ੍ਰੋਸੈਸਿੰਗ ਵੀ ਸਾਰੀ ਆਪ ਕਰਦੇ ਹੈਗੇ ਆ, ਤੇ ਇਹ ਉੱਥੇ ਡਾਕਟਰ ਸਾਹਿਬ ਉਦੋਂ ਆਏ ਹੋ ਸੀਗੇ,
ਹਾਂਜੀ। ਠੀਕ ਆ ਜੀ।
ਤੇ ਸਪੈਸ਼ਲ ਫਿਰ ਜਦੋਂ ਆਏ ਇਹਨਾਂ ਨੇ ਦੇਖਿਆ ਤੇ ਮੇਰੇ ਕੋਲ ਵੀ ਆਏ ਆ, ਤੇ ਫਿਰ ਡਾਕਟਰ ਸਾਹਿਬ ਤੋਂ ਮਿਲਿਆ ਤੇ ਮੈਨੂੰ ਉਹਨਾਂ ਨੇ ਇਹਦੇ ਰਿਗਾਰਡਿੰਗ ਆਪਣੇ haldi ਰਿਗਾਰਡਿੰਗ ਗੱਲਬਾਤ ਕੀਤੀ ਸੀ ਉਹਨਾਂ ਨੇ, ਤੇ ਉਦੋਂ ਫਿਰ ਉਹਨਾਂ ਨੂੰ ਮੈਂ ਮਿਲਿਆ ਸੀ ਉੱਥੇ।
ਹਾਂਜੀ ਹਾਂਜੀ। ਤੇ ਇਹ ਆਪਣੀ ਜਿੱਦਾਂ ਖੇਤੀਬਾੜੀ ਯੂਨੀਵਰਸਿਟੀ ਜਾਂ ਖੇਤੀਬਾੜੀ ਜਿਹੜਾ ਲੁਧਿਆਣੇ ਹੈਗਾ, ਹਾਂਜੀ, ਵੀ ਉਹਦੇ ਵੀ ਤੁਸੀਂ ਕੁਛ।
ਹਾਂਜੀ ਹਾਂਜੀ, ਪੀ ਏ ਯੂ ਦਾ। ਹਾਂਜੀ, ਸੋ ਡੈਡੀ ਉਹਨਾਂ ਦੀ ਉਦਮ ਸਦਕਾ ਜਿਹੜਾ ਮੈਨੂੰ ਵੀ ਚਾਂਸ ਮਿਲਿਆ ਪੀ ਏ ਯੂ 'ਚ ਜਾਣ ਦਾ, ਤੇ ਉਹਨਾਂ ਦੌਰਾਨ ਜਿਹੜੀਆਂ ਸਾਲ 'ਚ ਟ੍ਰੇਨਿੰਗ ਲੱਗਦੀ ਹੁੰਦੀ ਆ, ਤੇ ਉਹ ਟ੍ਰੇਨਿੰਗਸ ਬਾਰੇ ਮੈਂ ਲਗਾਉਂਦਾ ਆ।
ਹਾਂਜੀ। ਹੂੰ ਹੂੰ ਹਾਂਜੀ।
ਤੇ ਲਾਸਟ ਟਾਈਮ ਜਿਹੜੀ ਟ੍ਰੇਨਿੰਗ ਹੋਈ ਸੀ ਉਹਨਾਂ ਦੀ ਭੁੰਗੇ ਹਰਿਆਣੇ ਫੈਪਰੋ 'ਚ ਹੀ ਹੋਈ ਸੀਗੀ, ਤੇ ਇਹਦਾ ਸਰਟੀਫਿਕੇਟ ਵੀ ਮੈਂ ਲਿਖ ਕੇ ਲਾਇਆ ਹੋਇਆ।
ਹਾਂ।
ਛੇ ਸੱਤ ਦਿਨ ਦਾ ਇੱਕ ਪ੍ਰੋਗਰਾਮ ਸੀਗਾ ਜਿਹਦੀ ਟ੍ਰੇਨਿੰਗ ਮੈਂ ਅਟੈਂਡ ਕੀਤੀ ਸੀ।
ਤੇ ਇਹ ਭਾਜੀ ਤੁਸੀਂ ਵਿਦੇਸ਼ਾਂ ਵਿੱਚ ਕਿਹੜੇ ਕਿਹੜੇ ਦੇਸ਼ਾਂ 'ਚ ਮਤਲਬ ਇਹ ਆਪਣਾ ਸਮਾਨ ਜਿਹੜਾ ਆ ਐਕਸਪੋਰਟ ਕਰਦੇ?
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਐਸਾ ਮੁਲਕ ਅੱਗੇ ਹੋਵੇ ਜਿੱਥੇ ਸਾਡੀ haldi ਨਹੀਂ ਗਈ।
ਮਤਲਬ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਫਰਾਂਸ, ਦੁਬਈ, ਸਾਰੇ ਹੀ ਮਤਲਬ ਜਾਪਾਨ, ਜਾਪਾਨ ਤੱਕ।
ਇਟਲੀ, ਹਰ ਜਾਪਾਨ ਤੱਕ ਗਈ ਹੋਈ ਜੀ ਆਪਣੀ। ਹਾਂਜੀ,
ਕਹਿੰਦੇ ਆ ਜਾਪਾਨ ਦੇ ਲੋਕ ਬਹੁਤ ਉਹ ਹੁੰਦੇ ਆ ਸਿਹਤ ਪੱਖੋਂ, ਹਾਂ, ਤੇ ਉਹਨਾਂ ਨੂੰ ਕਾਫੀ ਚੰਗੀਆਂ ਚੀਜ਼ਾਂ ਦਾ ਹੁੰਦਾ।
ਹੈਲਥ ਕੌਨਸ਼ੀਅਸ ਥੋੜੇ ਹੁੰਦੇ। ਹਾਂਜੀ ਹਾਂਜੀ, ਦੇਖੋ ਇਹ ਇੱਦਾਂ ਹੈ ਕਿ ਸਾਡੇ ਜਿਹੜੇ ਹੁਣ ਪੰਜਾਬੀ ਆ, ਬੜੇ ਮਾਣ ਦੀ ਗੱਲ ਹੈ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਐਸਾ ਦੇਸ਼ ਨਹੀਂ ਜਿੱਥੇ ਸਾਡੇ ਪੰਜਾਬੀ ਚੱਲ ਗਏ ਆ, ਨਹੀਂ ਗਏ ਨਾ।
ਹਾਂਜੀ। ਹੂੰ
ਤੇ ਉਹ ਜਦੋਂ ਵੀ ਉਹ ਆਉਂਦੇ ਆ ਤੇ ਆਪਾਂ ਨੂੰ ਮਤਲਬ ਪਹਿਲਾਂ ਹੀ ਫੋਨ ਕਰ ਦਿੰਦੇ, ਦੱਸ ਦਿੰਦੇ ਵੀ ਅਸੀਂ ਆਉਣਾ ਆ, ਤੁਸੀਂ ਸਾਡੇ ਲਈ ਇੰਨੀ ਇੰਨੀ ਪੈਕ ਕਰ ਦਿਓ।
ਹਾਂਜੀ। ਇਹ ਆਉਣ ਲੱਗੇ ਸਾਡੇ ਲਈ ਇੰਨਾ ਸਮਾਨ ਆ। ਤੇ ਗੁੜ ਸ਼ੱਕਰ ਬਾਰੇ ਕੀ ਆ ਆਪਣੇ ਵਿਚਾਰ?
ਗੁੜ ਸ਼ੱਕਰ ਭਾਜੀ ਆਪਾਂ ਇੱਦਾਂ ਕਿ ਸੀਜ਼ਨ ਟੂ ਸੀਜ਼ਨ ਆਪਾਂ ਇਹ ਵੀ ਕੰਮ ਕਰਦੇ ਹਾਂ, ਤੇ ਪਚਾਸੀ ਵੈਰਾਈਟੀ ਜਿਹੜੀ ਆਪਣੀ ਆਰਗੈਨਿਕ ਅਸੀਂ ਵੈਰਾਈਟੀ ਜਿਹੜੀ ਮੈਂ ਆਪਣੇ ਫਰੈਂਡ ਨਾਲ ਮਿਲ ਕੇ ਕੰਮ ਕਰਦਾ ਇਹ।
ਹਾਂਜੀ। ਇਹ ਇੱਕ ਇੱਕ ਸੱਗੀ ਸਾਹਿਬ ਹੋਰ ਗੱਲ ਆ, ਦਰਸ਼ਕ ਸਾਡੇ ਜਾਣਨਾ ਚਾਹੁੰਦੇ ਆ ਕਿ ਮੰਨ ਲਓ ਤੁਹਾਡਾ ਚੀਜ਼ ਬਿਲਕੁਲ ਪਿਓਰ ਆ, ਬਿਲਕੁਲ ਸਾਫ਼ ਸੁਥਰੀ ਆ, ਆਰਗੈਨਿਕ ਆ, ਤੁਸੀਂ ਕੋਈ ਇਹਦੇ ਤੇ ਨਹੀਂ ਦਵਾਈ ਦਾਰੂ ਪਾਉਂਦੇ, ਕੀ ਇਹ ਆਮ ਬੰਦੇ ਦੀ ਪਹੁੰਚ 'ਚ ਹੀ ਆ ਨਾ?
ਹਾਂਜੀ ਹਾਂਜੀ,
ਰੇਟ ਜ਼ਿਆਦਾ ਤਾਂ ਨਹੀਂ ਹੈਗੇ?
ਦੇਖੋ ਜੀ, ਥੋੜ੍ਹਾ ਜਿਹਾ ਜਦੋਂ ਆਪਾਂ ਕੁਆਲਿਟੀ ਨੂੰ ਇੰਪਰੂਵ ਕਰਦੇ ਹੈਗੇ ਆ ਤਾਂ ਰੇਟ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਮਤਲਬ ਇਹ ਕਹਿ ਸਕਦੇ ਹਾਂ ਕਿ ਜੇ ਮਤਲਬ ਕਹਿ ਲਓ ਕਿ ਦਸ ਵੀਹ ਰੁਪਏ ਦਾ ਫਰਕ ਤਾਂ ਹੋਣਾ ਹੀ, ਜ਼ਿਆਦਾ ਤਾਂ ਨਹੀਂ ਹੈਗਾ ਨਾ
ਹਾਂਜੀ ਹਾਂਜੀ, ਦੇਖੋ ਦੇਖੋ ਚੰਗੀ ਸਿਹਤ ਚੰਗੀ ਰੱਖਣ ਲਈ ਜੇ ਸਾਨੂੰ ਥੋੜ੍ਹਾ ਬਹੁਤਾ ਮਹਿੰਗਾ ਖਾਣ ਨੂੰ ਹੋਵੇ ਮਿਲੇ ਨਾ, ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਜੀ ਆਪਾਂ ਕਸਟਮਰ ਨੂੰ ਬਹੁਤ ਵਧੀਆ ਸਾਫ਼ ਸੁਥਰਾ, ਔਰ ਕਿਉਂਕਿ ਮੈਂ ਸਮਝਦਾ ਕਿ ਆਪਣੇ ਬੱਚਿਆਂ ਨੂੰ ਜੋ ਅਸੀਂ ਦੇ ਸਕਦੇ ਹਾਂ, ਅਸੀਂ ਉਹ ਚੀਜ਼ ਮੈਂ ਦੁਕਾਨ ਤੇ ਸੇਲ ਕਰਦਾ।
ਮਿਲੇ। ਹਾਂਜੀ, ਨਹੀਂ ਇਹ ਸਹੀ ਗੱਲ ਹੈ ਜੀ। ਹਾਂਜੀ, ਮਤਲਬ ਕਹਿ ਲਓ ਕਿ ਰਲਦਾ ਮਿਲਦਾ ਰੇਟ ਹੀ ਆ, ਕੋਈ ਜ਼ਿਆਦਾ ਮਤਲਬ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ
ਹਾਂ, ਜਿੱਦਾਂ ਅੱਜ ਕੱਲ੍ਹ ਕਹਿੰਦੇ ਆ ਕਿ ਲੋਕੀ ਕੀਟਨਾਸ਼ਕ ਦਵਾਈਆਂ ਪਾ ਪਾ ਕੇ ਸਬਜ਼ੀਆਂ ਤੇ ਜਾਂ ਉਹਨਾਂ ਨੂੰ ਮਤਲਬ ਉਹ ਬਿਮਾਰੀਆਂ ਲੋਕਾਂ ਦੇ ਅੰਦਰ ਵੜ ਗਈਆਂ ਆ।
ਹਾਂਜੀ
ਅੱਜ ਕੱਲ੍ਹ ਡਾਕਟਰਾਂ ਦੀ ਭਰਮਾਰ ਹੋ ਗਈ ਆ, ਦਵਾਈਆਂ ਦਾਰੂ ਦੇ ਲੋਕੀ ਪੈਸੇ ਲਾਈ ਜਾਂਦੇ ਆ, ਜਿਹੜੇ ਪੈਸੇ ਉਹਨਾਂ ਨੇ ਚੰਗੇ ਮਤਲਬ ਘਰ ਬਣਾਉਣ 'ਚ ਜਾਂ ਕਿਤੇ ਹੋਰ ਕਿੱਤੇ ਵਿੱਚ ਲਾਉਣੇ ਸੀ, ਤੇ ਮਤਲਬ ਕਿ ਤੁਹਾਡੇ ਕੋਲ ਆ ਕੇ ਉਹਨਾਂ ਨੂੰ ਕਾਫੀ ਫਾਇਦਾ ਹੋਏਗਾ।
ਹਾਂਜੀ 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 ਬਿਲਕੁਲ ਜੀ। ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੀ ਜਿਹੜੀ haldi ਆ ਹੰਡਰਡ ਪਰਸੈਂਟ ਆਰਗੈਨਿਕ ਆ, ਔਰ ਅਸੀਂ ਉੱਦਾਂ ਨਹੀਂ ਕਹਿੰਦੇ, ਅਸੀਂ ਬਕਾਇਦਾ ਜਦੋਂ haldi ਆਉਂਦੀ ਹੈ ਸਾਡੇ ਕੋਲੇ, ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਲੈਬੋਰਟਰੀ ਆ, ਉੱਥੇ ਅਸੀਂ ਭੇਜੀਦਾ ਆ, ਉਹਦੇ ਵਿੱਚ ਕਿੰਨੇ ਪਰਸੈਂਟ ਕਿਹੜੀ ਚੀਜ਼ ਹੈਗੀ ਆ, ਉਹ ਹਰ ਚੀਜ਼ ਸਾਨੂੰ ਰਿਪੋਰਟ ਦੇ ਉੱਪਰ ਲਿਖ ਕੇ ਆਉਂਦੀ ਹੈਗੀ ਆ, ਔਰ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਆਪਣਾ ਪ੍ਰੋਡਕਟ ਮਾਰਕੀਟ 'ਚ ਲੈ ਕੇ ਆਉਂਦੇ ਆ, ਤਾਂ ਕਿ ਅਸੀਂ ਆਪਣਾ ਕਸਟਮਰ ਜਿਹੜੇ ਸਾਡੇ ਨਾਲ ਜੁੜੇ ਆ ਉਹਨਾਂ ਨੂੰ।
ਹਾਂਜੀ, ਆਰਗੈਨਿਕ। ਹੂੰ ਹਾਂਜੀ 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 ਹਾਂਜੀ। ਤੇ ਸੱਗੀ ਸਾਹਿਬ, ਹੁਣ ਮੈਨੂੰ ਇਹ ਦੱਸੋ ਕਿ ਤੁਹਾਨੂੰ ਅਗਰ ਮਿਲਣਾ ਹੋਵੇ ਸਾਡੇ ਕਿਸੇ ਵੀ ਮਤਲਬ ਜਿਹੜੇ ਦਰਸ਼ਕ ਦੇਖ ਕੇ ਆਉਂਦੇ ਆ, ਪਹਿਲਾਂ ਤਾਂ ਆਪਣਾ ਸੰਪਰਕ ਨੰਬਰ ਬੋਲ ਦਿਓ।
ਹਾਂਜੀ ਹਾਂਜੀ, ਮੇਰਾ ਸੰਪਰਕ ਨੰਬਰ ਹੈਗਾ ਜੀ ਬਿਆਸੀ ਅੱਠ ਸੌ ਅਠਾਸੀ ਉੱਨੀ ਚਾਰ ਸੌ ਅਠਾਨਵੇਂ ਤੇ ਹਾਂਜੀ eight two triple eight one nine four nine eight.
ਇੱਕ ਵਾਰੀ ਸਲੋ ਬੋਲ ਦਿਓ ਜੀ। ਜ਼ਿਲ੍ਹਾ ਹੁਸ਼ਿਆਰਪੁਰ,
ਹਾਂਜੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸ਼ਹਿਰ ਟਾਂਡਾ,
ਟਾਂਡਾ, ਟਾਂਡੇ ਤੋਂ ਹਰਸੀ ਪਿੰਡ ਨੂੰ ਜਾਂਦੇ ਆ, ਕਾਲਜ ਦੀ Kartar Singh college ਜਿਹੜੇ ਆ ਉਹਨਾਂ ਤੋਂ back side I T I college ਦੇ ਸਾਹਮਣੇ ਤੁਹਾਡਾ ਇਹ ਸਥਾਨ ਆ।
I T I I T I college. ਹਾਂਜੀ, ਬਿਲਕੁਲ ਬਿਲਕੁਲ ਆਪੋਜ਼ਿਟ। ਹਾਂਜੀ ਬਿਲਕੁਲ ਜੀ। ਇਹ ਹਾਂਜੀ, ਬਸ ਇੰਨੀ ਕੁ ਛੋਟੀ ਜਿਹੀ ਬੇਨਤੀ ਹੈ ਵੀ ਫੋਨ ਕਰਕੇ ਆਉਣ, ਕਿਉਂਕਿ ਮੈਂ ਕਈ ਵਾਰ ਖੇਤਾਂ 'ਚ ਹੁੰਦਾ, ਕੰਮ ਕਾਰ ਕਰਦੇ ਹੁੰਦੇ ਆ ਤੇ ਘਰੇ ਅਵੇਲੇਬਲ ਨਹੀਂ ਹੋ ਪਾਉਂਦਾ।
ਮਤਲਬ ਤੁਹਾਨੂੰ ਇੱਥੇ ਆ ਕੇ ਸਾਰੇ ਮਿਲ ਸਕਦੇ ਆ। ਤੇ ਤੁਸੀਂ ਜੇ ਤੁਹਾਡੇ ਕੋਲ ਹੁਣ ਸਮਾਨ ਕਿਸੇ ਨੇ ਮੰਗਵਾਉਣਾ ਹੋਵੇ, ਮੰਨ ਲਓ ਕੋਈ ਬਠਿੰਡੇ ਸਾਈਡ ਸਾਡੀ ਇਹ ਵੀਡੀਓ ਪਹੁੰਚ ਗਈ ਜਾਂ ਕਿਤੇ, ਉਹ ਬੰਦੇ ਨੇ ਹੁਣ ਆਉਣਾ ਮੁਸ਼ਕਲ ਹੈ ਉਹਦੇ ਲਈ, ਤੁਸੀਂ ਉਹਨਾਂ ਨੂੰ ਆਨਲਾਈਨ ਉਪਲਬਧ ਕਰਾ ਦੋਗੇ?
ਹਾਂਜੀ ਹਾਂਜੀ ਹਾਂ, ਦੇਖੋ ਜੀ, ਕੋਰੀਅਰ ਕਰ ਸਕਦੇ ਜਿੱਥੇ ਦਾ ਕੋਰੀਅਰ ਦੀ ਫੈਸਿਲਿਟੀ ਹੈਗੀ ਆ, ਤੇ ਹਾਂਜੀ ਜੋ ਕੋਰੀਅਰ ਚਾਰਜਸ ਹੋਣਗੇ ਪਰ ਇੱਕ ਕੇ ਜੀ ਹਿਸਾਬ ਨਾਲ, ਤੇ ਅਸੀਂ ਉੱਥੇ ਈਵਨ ਕਿ ਜੇ ਬਾਹਰ ਵੀ ਜਾਣੀ ਹੈ ਤੇ ਅਸੀਂ ਬਾਹਰ ਵੀ ਕੋਰੀਅਰ ਕਰ ਦਿੰਦੇ ਹਾਂ।
ਹਾਂਜੀ, ਜੋ ਚਾਰਜ ਹੋਣਗੇ ਉਹਨਾਂ ਨੂੰ ਤੇ। ਹਾਂਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਦੁਬਾਰਾ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you, thank you so much ਜੀ। ਤੁਹਾਡਾ ਰਾਜਾ ਬਾਈ ਜੀ ਬਹੁਤ ਮਿਹਰਬਾਨੀ ਤੁਹਾਡੇ ਦਾ, ਤੁਹਾਡੀ ਟੀਮ ਦਾ, ਕਿ ਜਿਨ੍ਹਾਂ ਨੇ ਕਰਕੇ ਸਭ ਕੁਝ ਸਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ। ਤੇ ਸਾਰੇ ਦਰਸ਼ਕਾਂ ਨੂੰ ਇੱਕ ਮੇਰੀ ਬੇਨਤੀ ਆ, ਦੇਖੋ ਅਸੀਂ ਆਪਣੇ ਚੈਨਲ ਰਾਹੀਂ ਚੰਗੀਆਂ ਚੀਜ਼ਾਂ ਦਿਖਾਲਦੇ ਆ। ਅਸੀਂ ਇਹ ਨਹੀਂ ਹੈਗਾ ਕਿ ਤੁਸੀਂ ਆਪ ਹੀ ਸਿਆਣੇ ਆ, ਤੁਹਾਨੂੰ ਸਾਡੀਆਂ ਵੀਡੀਓ ਤੋਂ ਹੀ ਪਤਾ ਲੱਗ ਜਾਣਾ ਕਿ ਅਸੀਂ ਕਿਹੜੇ ਤੁਹਾਡੇ ਕੋਲ ਕਨਸੈਪਟ ਲੈ ਕੇ ਆਉਂਦੇ ਆ। ਪਰ ਬੇਨਤੀ ਇਹ ਆ, ਚੈਨਲ ਨੂੰ ਵੀ ਫੋਲੋ ਕਰਿਆ ਕਰੋ, ਸਾਡੀ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਤੇ ਜਿਹੜੇ ਸਾਡੇ ਹੋਰ ਦੋਸਤ, ਮਿੱਤਰ, ਭੈਣ, ਵੀਰ ਹੁੰਦੇ ਆ, ਉਹਨਾਂ ਨੂੰ ਵੀ ਉਹਨਾਂ ਦੇ WhatsApp ਰਾਹੀਂ ਜਾਂ ਹੋਰ ਚੀਜ਼ਾਂ ਰਾਹੀਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਕਿਸੇ ਵੀਰ ਭੈਣ ਨੇ ਆਪਣੇ ਕੋਈ ਪ੍ਰੋਜੈਕਟ ਦੀ ਜਾਂ ਕੋਈ ਚੰਗੇ ਕੰਮਕਾਰ ਦੀ ਐਡ ਕਰਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਆ। ਅਸੀਂ ਲੋਕਾਂ ਤੱਕ ਉਹਨਾਂ ਦਾ ਜਿਹੜਾ ਆ ਰੋਜ਼ਗਾਰ ਜਾਂ ਉਹਨਾਂ ਦਾ ਜੋ ਵੀ ਸਿਸਟਮ ਹੈ ਲੈ ਕੇ ਜਾਵਾਂਗੇ ਤੇ ਹੋ ਸਕਦਾ ਕਿ ਉਹਨਾਂ ਦੇ ਕੰਮਕਾਰ 'ਚ ਹੋਰ ਉਹਨਾਂ ਨੂੰ ਤਰੱਕੀ ਮਿਲੇ। ਸੋ ਅਗਲੀ ਵੀਡੀਓ 'ਚ ਦੁਬਾਰਾ ਤੁਹਾਡੇ ਨਾਲ ਮਿਲਾਂਗੇ। ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ, ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।